ਜਿਹੜੇ ਆ ਤੇ ਕਰੀਬ ਹਰੇਕ ਬੂਥ ਦੇ ਉੱਤੇ 6 ਤੋਂ 7 ਕਰਮਚਾਰੀ ਜਿਹੜੇ ਆ, ਉਹ ਅਸੀਂ ਤੈਨਾਤ ਕੀਤੇ ਨੇ। ਜਿਹੜੀ ਆ ਹਰੇਕ ਮੁਲਾਜ਼ਮ ਦੇ ਕੋਲ ਵੈਪਨ ਆ, ਹਥਿਆਰ ਦਿੱਤੇ ਗਏ ਨੇ ਔਰ ਪ੍ਰੋਪਰ ਜਿਹੜੀ ਸਾਰੀ ਜਿਹੜੀ ਇਲੈਕਸ਼ਨ ਆ, ਬਿਲਕੁਲ ਨਿਰਪੱਖ ਅਤੇ ਪੀਸਫੁਲ ਜਿਹੜੀ ਇਲੈਕਸ਼ਨ ਜਿਹੜੀ ਆ ਕੰਡਕਟ ਕਰਾਈ ਜਾਏਗੀ। ਸੈਂਸਿਟਿਵ ਤੇ ਵੈਰੀ ਸੈਂਸਿਟਿਵ ਬੂਥ ਹੁੰਦੇ, ਉਹਨਾਂ ਦੇ ਆਲਰੇਡੀ ਫੋਰਸ ਜਿਹੜੀ ਵੱਧ ਹੁੰਦੀ ਆ, ਉਹ ਸਾਰਾ ਜਿਹੜਾ ਵਾ ਐਕਸਰਸਾਈਜ਼ ਜਿਹੜੀ ਉਹ ਆਲਰੇਡੀ ਕੰਪਲੀਟ ਕੀਤੀ ਗਈ ਹੈ। ਵਿੱਚ ਆ, ਇਹਦੇ ਵਿੱਚ ਕਰੀਬ ਸਾਡੇ ਕੋਲ 700-800 ਕਰਮਚਾਰੀ ਜਿਹੜਾ ਵਾ ਉਹ ਤਰੀਕ ਨਾਲ ਲੱਗਾ।
ਅੱਜ ਇੱਥੇ ਤਾਂ ਚੋਣਾਂ ਨੂੰ ਲੈ ਕੇ ਗੁਰੂ ਨਗਰੀ ਦੇ ਵਿੱਚ ਕੱਲ ਸੁਰੱਖਿਆ ਦੇ ਕੀ ਪ੍ਰਬੰਧ ਰਹਿਣਗੇ, ਸਾਡੇ ਨਾਲ ਆਲਾ ਅਧਿਕਾਰੀ ਜਿਹੜੇ ਮੌਜੂਦ ਹੈਗੇ ਨੇ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਸਰ, ਕੱਲ ਜਿਸ ਤਰ੍ਹਾਂ ਦੇ ਨਾਲ ਜਿਹੜੀ ਵੋਟ ਪੋਲ ਹੋਣੀ ਆ, ਤਾਂ ਸ਼ਹਿਰ ਦੇ ਵਿੱਚ ਕਾਨੂੰਨੀ ਵਿਵਸਥਾ ਠੀਕ ਰੱਖਣ ਵਾਸਤੇ ਕੀ ਕੀ ਪ੍ਰਬੰਧ ਜਿਹੜੇ ਆ ਪੁਲਿਸ ਵੱਲੋਂ ਕੀਤੇ ਗਏ ਨੇ?
ਦੇਖੋ ਜੀ, ਸਾਡੀ ਤੇ ਸਾਰੇ ਬਾਕੀ ਸਾਰੇ ਪ੍ਰਬੰਧਾਂ ਬਾਰੇ ਤੇ ਮਾਨਯੋਗ ਤੁਹਾਨੂੰ ਡੀਸੀਪੀ ਸਾਹਿਬ, ਕਮਿਸ਼ਨਰ ਸਾਹਿਬ ਦੱਸ ਸਕਦੇ ਨੇ, ਸੀਪੀ ਸਾਹਿਬ, ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ। ਲੇਕਿਨ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਜ਼ੋਨ ਨੰਬਰ 3 ਆ, ਉਹਦੇ ਵਿੱਚ ਸਾਡੇ ਕੋਲ ਸੁਪਰਵਿਜ਼ਨ ਆ, ਨਾਲ ਡੀਸੀਪੀ ਸਾਹਿਬ ਹੈੱਡਕੁਆਟਰ ਸਤਵੀਰ ਜੀ ਨੇ, ਨਾਲ ਏਡੀਸੀਪੀ ਮੈਂ ਮਨ, ਨਾਲ ਏਸੀਪੀ ਸਾਹਿਬ ਗਗਨ ਜੀ, ਏਸੀਪੀ ਵਨੀਤ ਜੀ ਆਈਪੀਐਸ, ਇਹ ਤੇ ਨਾਲ ਵੱਖ-ਵੱਖ ਸਾਡੇ ਕੋਲ ਪੈਟਰੋਲਿੰਗ ਪਾਰਟੀਆਂ ਨੇ, ਸਾਡੇ ਕੋਲ 6 ਐਸਐਚਓ ਨੇ, ਜੋ ਅਲੱਗ-ਅਲੱਗ ਜਿਹੜੇ ਆ ਤੇ ਕਰੀਬ ਹਰੇਕ ਬੂਥ ਦੇ ਉੱਤੇ 6 ਤੋਂ 7 ਕਰਮਚਾਰੀ ਜਿਹੜੇ ਆ, ਉਹ ਅਸੀਂ ਤੈਨਾਤ ਕੀਤੇ ਨੇ। ਜਿਹੜੇ ਪ੍ਰੋਪਰ ਜਿਹੜੀ ਆ ਇਲੈਕਸ਼ਨ ਜਿਹੜੀ ਆ, ਹਰੇਕ ਮੁਲਾਜ਼ਮ ਦੇ ਕੋਲ ਵੈਪਨ ਆ, ਹਥਿਆਰ ਦਿੱਤੇ ਗਏ ਨੇ ਔਰ ਪ੍ਰੋਪਰ ਜਿਹੜੀ ਸਾਰੀ ਜਿਹੜੀ ਇਲੈਕਸ਼ਨ ਆ, ਬਿਲਕੁਲ ਨਿਰਪੱਖ ਅਤੇ ਪੀਸਫੁਲ ਜਿਹੜੀ ਇਲੈਕਸ਼ਨ ਜਿਹੜੀ ਆ ਕੰਡਕਟ ਕਰਾਈ ਜਾਏਗੀ।
ਪਰ ਜਿਸ ਤਰ੍ਹਾਂ ਦੇ ਨਾਲ ਕਾਨੂੰਨੀ ਵਿਵਸਥਾ ਠੀਕ ਰੱਖਣ ਵਾਸਤੇ, ਕਿਉਂਕਿ ਪਹਿਲਾਂ ਵੀ ਜਦੋਂ ਦੇਖਣ ਨੂੰ ਮਿਲਿਆ ਲੜਾਈ ਝਗੜੇ ਜਿਹੜੇ ਆਮ ਤੌਰ ਤੇ ਹੁੰਦੇ ਨੇ ਜਾਂ ਕੁਝ ਇਹੋ ਜਿਹੇ ਬੂਥ ਕੈਪਚਰ ਕੀਤੇ ਗਏ ਹੁਣ ਪੁਲਿਸ ਵੱਲੋਂ ਨੋਟ ਕੀਤੇ ਗਏ ਹੁਣ ਕਿ ਇਹਨਾਂ ਬੂਥਾਂ ਦੇ ਉੱਤੇ ਮਾਹੌਲ ਖਰਾਬ ਹੋ ਸਕਦਾ, ਉੱਥੇ ਜਿਹੜੀ ਫੋਰਸ ਵੱਧ ਲਗਾਈ ਗਈ ਹੋਵੇ।
ਦੇਖੋ ਜੀ, ਜਿਹੜੇ ਸੈਂਸਿਟਿਵ ਤੇ ਵੈਰੀ ਸੈਂਸਿਟਿਵ ਬੂਥ ਹੁੰਦੇ, ਉਹਨਾਂ ਦੇ ਆਲਰੇਡੀ ਫੋਰਸ ਜਿਹੜੀ ਵੱਧ ਹੁੰਦੀ ਆ, ਉਹ ਸਾਰਾ ਜਿਹੜਾ ਵਾ ਐਕਸਰਸਾਈਜ਼ ਜਿਹੜੀ ਉਹ ਆਲਰੇਡੀ ਕੰਪਲੀਟ ਕੀਤੀ ਗਈ ਹੈ।
ਤਾਂ ਸਰ, ਕੁੱਲ ਗਿਣਤੀ ਦੀ ਗੱਲ ਕਰੀਏ ਤੇ ਕਿੰਨੇ ਕੁ ਗਿਣਤੀ ਦੇ ਵਿੱਚ ਫੋਰਸ ਲਗਾਈ ਗਈ ਹੈ, ਬਾਹਰੋਂ ਵੀ ਫੋਰਸ ਮੰਗਾਈ ਗਈ ਹੈ?
ਹਾਂਜੀ, ਇਹਦੇ ਬਾਰੇ ਤੁਹਾਨੂੰ ਮਾਨਯੋਗ ਕਮਿਸ਼ਨਰ ਸਾਹਿਬ ਦੱਸਣਗੇ। ਜਿਹੜੀ ਸਾਡੇ ਜ਼ੋਨ 3 ਦੇ ਵਿੱਚ ਆ, ਇਹਦੇ ਵਿੱਚ ਕਰੀਬ ਸਾਡੇ ਕੋਲ 700-800 ਕਰਮਚਾਰੀ ਜਿਹੜਾ ਵਾ ਉਹ ਤਰੀਕ ਨਾਲ ਲੱਗਾ।
ਅੱਜ ਇੱਥੇ ਮੀਟਿੰਗ ਕੀਤੀ ਗਈ ਸਪੈਸ਼ਲੀ, ਤਾਂ ਨਾਲ ਇੱਕ ਤਰਫਾ ਇੱਥੇ ਜਿਹੜੇ ਕੀ ਕੰਮ ਜੋ ਇੱਥੇ ਚੱਲ ਰਿਹਾ?
ਹਾਂਜੀ, ਸਿਵਲ ਦੇ ਕਰਮਚਾਰੀ ਜਿਹੜੇ ਆ, ਉਹ ਵੀ ਇੱਥੇ ਉਹ ਆਪਣੇ ਜਿਹੜੀਆਂ ਮਸ਼ੀਨਾਂ ਵਗੈਰਾ ਸਮਾਨ ਲੈ ਰਹੇ ਨੇ ਤੇ ਜਿਹੜੇ ਜ਼ੋਨ 'ਚ ਆ ਸਾਡੇ ਤੇ ਇੰਚਾਰਜ ਨੇ ਇਸ ਲੋਕੇਸ਼ਨਾਂ ਦੇ, ਉਹਨਾਂ ਦਾ ਆਪਸੀ ਤਾਲਮੇਲ ਕਰਾਤਾ ਗਿਆ।
Thank you. ਹੁਣ ਨਿਰਪੱਖ ਤਰੀਕੇ ਦੇ ਨਾਲ ਕੱਲ VOTING ਹੋਏਗੀ, ਜਿਹੜਾ ਸ਼ਰਾਰਤੀ ਅਨਸਰਾਂ ਦੀ ਨਿਗਾਹ ਰੱਖੀ ਜਾਏਗੀ?
ਬਿਲਕੁਲ ਜੀ, ਬਿਲਕੁਲ ਸਖਤ ਜਿਹੜੀ ਹੈ ਨਿਗਰਾਨੀ ਰੱਖੀ ਜਾਏਗੀ। Thank you.
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਏਡੀਸੀਪੀ ਜੋ ਹਰਪਾਲ ਸਿੰਘ ਜੀ, ਇਸ ਏਡੀਸੀਪੀ ਸਿਟੀ 3, ਤਾਂ ਉਹਨਾਂ ਵੱਲੋਂ ਜਿਹੜੇ ਖਾਸ ਤੌਰ ਦੇ ਉੱਤੇ ਗੱਲਬਾਤ ਕੀਤੀ ਗਈ ਤਾਂ ਕਿਹਾ ਗਿਆ ਕਿ ਜਿਹੜੀ ਨਿਗਰਾਨੀ ਪੰਜਾਬ ਪੁਲਿਸ ਵੱਲੋਂ ਜਿਹੜੀ ਆ ਜੋ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਰੱਖੀ ਜਾਏਗੀ। ਜੋ ਕਮਿਸ਼ਨਰ ਸਾਹਿਬ ਹੈਗੇ ਨੇ, ਡੀਸੀਪੀ ਸਾਹਿਬ ਹੈਗੇ ਨੇ, ਉਹਨਾਂ ਵੱਲੋਂ ਵੀ ਖਾਸ ਹਦਾਇਤਾਂ ਜਿਹੜੀਆਂ ਨੇ ਅਧਿਕਾਰੀਆਂ ਨੂੰ ਦੇ ਦਿੱਤੀਆਂ ਗਈਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।